ਤੇ ਜੋ ਬੱਚਿਆਂ ਦੇ ਹਾਲਾਤ ਸੀ, ਉਹ ਪਾਗਲ ਹੋ ਗਏ ਜਦੋਂ ਮੋਟਰਸਾਈਕਲ ਚੱਕਿਆ ਗਿਆ। ਮੈਂ ਕਿਹਾ, ਤੂੰ ਕਰਨ ਕੀ ਆਏ ਸੀ ਉਰੇ? ਉਹ ਰਾਜਪੁਰੇ ਤੋਂ ਆਏ ਸੀ, ਸਕੂਲ ਚੋਂ ਛੁੱਟੀ ਉਹ ਪਿਆ ਲਾ ਗਏ, ਨਾਲ ਹੀ ਮੋਟਰਸਾਈਕਲ ਚੱਕਿਆ ਗਿਆ ਉਹਨਾਂ ਦਾ। ਫਿਰ ਉਹ ਮੈਨੂੰ ਬਸ, ਅੰਕਲ ਮੈਨੂੰ ਫੋਟੋਆਂ ਦੇ ਦਿਓ ਇਹਦੀਆਂ, ਸੀਸੀਟੀਵੀ ਦੀਆਂ ਦੇ ਦਿਓ। ਮੈਂ ਕਿਹਾ, ਬੇਟਾ ਅਸੀਂ ਇੱਥੇ ਰੱਖਿਆ ਨਹੀਂ ਪਿਆ। ਉਹ ਮੈਨੂੰ ਜਿਵੇਂ ਮਰਜ਼ੀ ਦੇ ਦਿਓ ਜੀ, ਮੈਂ ਤਾਂ ਫੋਟੋਆਂ ਦੇ ਦਿਓ ਜੀ। ਅਸੀਂ ਪੈਨ ਡਰਾਈਵ ਕੱਢੀ, ਦੋ ਬੱਚੇ ਆਏ, ਉਹਨਾਂ ਨੇ ਮੋਟਰਸਾਈਕਲ ਚੱਕ ਲਿਆ। ਆ ਸਵੇਰੇ ਫਿਰ ਬੱਚੇ ਆਏ ਸੀ। ਮੈਂ ਡੀਸੀ ਨੂੰ ਰਿਕੁਐਸਟ ਕੀਤੀ ਸੀ ਵੀ ਜਿਹੜੇ ਸਕੂਲ ਦੇ ਬੱਚੇ ਲੇਟ ਹੋ ਜਾਂਦੇ ਨੇ ਜੀ, ਉਹਨਾਂ ਨੂੰ ਤੁਸੀਂ ਛੁੱਟੀ ਨਾ ਕਰੋ। ਦੇਖਣਾ ਜੋਸ਼ੀ, ਉਹਨਾਂ ਨੂੰ ਛੁੱਟੀ ਨਾ ਕਰੋ, ਉਹਨਾਂ ਨੂੰ ਤੁਸੀਂ ਲੇਟ ਬਿਠਾ ਕੇ ਰੱਖ ਦਿਓ। ਅਲਟੀਮੇਟਲੀ ਬਾਰਾਂਦਰੀ ਦੇ ਵਿੱਚ ਸਮੈਕੀਏ ਬੜੇ ਘੁੰਮਦੇ ਆ। ਅੱਜ ਸਾਡਾ ਉੱਥੇ ਬੈਡ ਐਲੀਮੈਂਟ ਹੁੰਦੇ ਆ, ਬੱਚੇ ਕਿਸੇ ਨੂੰ ਟਰੈਪ ਕਰ ਲੈਂਦੇ ਆ, ਪਰ ਬੱਚੇ ਉਸ ਤੋਂ ਚੁੰਡਲ ਚੋਂ ਬਾਹਰ ਨਹੀਂ ਨਿਕਲ ਸਕਦੇ। ਤੇ ਮੈਂ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਸੀ, ਡੀਓ ਸਾਹਿਬ ਨੂੰ, ਵੀ ਜੇ ਬੱਚੇ ਲੇਟ ਹੋ ਜਾਣ ਸਕੂਲ 'ਚ ਛੁੱਟੀ ਨਾ ਕਰਨ, ਉਹਨਾਂ ਨੂੰ ਬਿਠਾ ਲੈਣ, ਉਹਦੇ ਮਾਪਿਆਂ ਨੂੰ ਕਹਿਣ। ਜੋ ਬੱਚੇ ਛੁੱਟੀ ਹੋਈ, ਬੱਚਾ ਘਰ ਤਾਂ ਜਾਂਦਾ ਨਹੀਂ, ਉਹ ਬੱਚਾ ਐਂ ਹੀ ਘੁੰਮੀ ਜਾਂਦਾ। ਉਹਦੇ ਨਾਲ ਬੱਚੇ ਦੇ ਜਿਹੜਾ ਸਾਰਾ ਦਿਨ ਦਾ ਟਾਇਰ ਜਾਂ ਕਿਸੇ ਗਲਤ ਸੁਸਾਇਟੀ ਟਰੈਪ ਹੋ ਗਿਆ, ਉਹ ਸਾਡੀ ਸੁਸਾਇਟੀ ਨੂੰ ਬੜਾ ਨੁਕਸਾਨ ਆ ਉਹਦਾ। ਤੇ ਮੈਂ ਜਿੰਨੇ ਵੀ ਸਾਡੇ ਟੀਚਰ ਔਰ ਜਿੰਨੇ ਸਾਡੇ ਬੱਚੇ ਆ ਆਏ, ਉਹਦਾ welcome ਕਰਦੇ ਹੋਏ ਤੇ ਮੈਂ ਹੁਣ ਰਿਕੁਐਸਟ ਕਰਦਾ ਸਾਡੇ ਜਮੈਸਮਪੁਰੀ ਜੀ, ਇਹ ਵੀ ਬੜੇ ਸਾਡੇ
ਸੀ ਪ੍ਰੋਜੈਕਟ, ਤਾਂ ਉਹ ਕਨਸਟੀਟਿਊਸ਼ਨ ਵੀ ਇਸ ਸੰਸਥਾ ਦਾ ਮੈਂ ਹੀ ਬਣਾਇਆ ਸੀਗਾ। ਮੈਂ ਦੇਖੋ ਸੌ ਸੌ ਰੁਪਏ ਦੀ ਜਿਵੇਂ ਗੱਲ ਕੀਤੀ ਸ਼ਰਮਾ ਜੀ ਨੇ, ਸੌ ਰੁਪਏ ਦੀ ਮੈਂਬਰਸ਼ਿਪ ਲੈ ਕੇ ਵੀ ਥੋੜ੍ਹੇ ਥੋੜ੍ਹੇ ਨਾਲ ਤਲਾਬ ਭਰ ਜਾਂਦਾ ਹੈ। ਤੁਪਕਾ ਤੁਪਕਾ ਪਾਣੀ ਪਾਓ, ਸ਼ਾਮ ਨੂੰ ਤੁਹਾਡੀ ਬਾਲਟੀ ਭਰ ਜਾਂਦੀ ਹੈ। ਇਸੇ ਤਰ੍ਹਾਂ ਜਿਹੜੇ ਬੰਦੇ, ਇਹਨਾਂ ਦੀ ਬਹੁਤ ਅੱਛੀ ਹੈ ਗੱਲ ਵੀ ਇਹ ਸੌ ਰੁਪਏ ਨਾਲ ਮੈਂਬਰ ਬਣਾ ਲੈਂਦੇ ਨੇ, ਜ਼ਿਆਦਾ ਵੀ ਲੈ ਲੈਂਦੇ ਨੇ, ਤਾਂ ਉਹਦੇ ਨਾਲ ਕਿੰਨੇ ਘਰਾਂ ਦੇ ਅੱਗ ਬਲਦੀ ਹੈ ਔਰ ਕਿੰਨੇ ਬੱਚੇ ਪੜ੍ਹਾਈ ਕਰ ਸਕਦੇ ਨੇ।
ਤੇ ਮੈਂ ਮੈਸਮਪੁਰੀ ਰਿਕੁਐਸਟ ਕਰਦਾ।
ਮੈਂ ਤੁਹਾਨੂੰ ਆਪਣੀ ਮਿਸਾਲ ਦਿੰਦਾ ਕਿ ਮੈਂ ਮੈਂ ਹੁਣ ਸੀਨੀਅਰ ਐਡਵੋਕੇਟ ਹਾਂ।
ਬਹੁਤ ਹੀ ਪਿਆਰੇ ਬੱਚੇ, ਅਧਿਆਪਕ ਸਾਹਿਬਾਨ, ਪੇਰੈਂਟ ਸਾਹਿਬਾਨ ਤੇ ਮੁਅੱਜ਼ਜ਼ ਮਹਿਮਾਨ, ਮੈਂ ਸਭ ਨੂੰ ਆਪਣੇ ਵੱਲੋਂ ਪਿਆਰ ਤੇ ਸਤਿਕਾਰ ਭੇਟ ਕਰਦਾ ਹਾਂ।
ਸਾਰੀਆਂ ਯੂਨੀਵਰਸਿਟੀਆਂ ਸੀਗੀਆਂ, ਬਾਹਰ ਤੋਂ ਲੋਕ ਉਰੇ ਪੜ੍ਹਨ ਆਉਂਦੇ ਸੀਗੇ, ਪਰ ਜਦੋਂ ਮੁਗਲਾਂ ਨੇ ਆ ਕੇ ਦੇਸ਼ ਤੇ ਰਾਜ ਕੀਤਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਾਡੇ ਮੱਠ ਨਸ਼ਟ ਕੀਤੇ, ਸਾਡੀਆਂ ਜਿਹੜੀ ਐਜੂਕੇਸ਼ਨ ਸੰਸਥਾਵਾਂ ਉਹ ਨਸ਼ਟ ਕੀਤੀਆਂ। ਉਹ ਸਾਨੂੰ ਸਾਡੀਆਂ ਜੜ੍ਹਾਂ ਨਾਲੋਂ ਤੋੜਨ ਤੋਂ ਬਾਅਦ ਫਿਰ ਉਹਨਾਂ ਨੇ ਸਾਡੇ ਤੇ ਬਹੁਤ ਲੰਬਾ ਟਾਈਮ ਰਾਜ ਕੀਤਾ, ਕਿਉਂਕਿ ਅਸੀਂ ਉਨੇ ਸਿੱਖਿਅਤ ਨਹੀਂ ਰਹਿ ਗਏ ਸਾਂ। ਸੋ ਇਹੀ ਕਾਰਨ ਹੈ ਕਿ ਸਭ ਤੋਂ ਬੜਾ ਸਿੱਖਿਆ ਹੀ ਇੱਕ ਅਜਿਹਾ ਯੰਤਰ ਹੈ ਜਿਹੜਾ ਸਾਨੂੰ, ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਤੇ ਸਾਨੂੰ ਜਿਹੜਾ ਹੈਗਾ ਜਾਗਰੂਕ ਬਣਾ ਕੇ ਤਰੱਕੀ ਦੇ ਰਸਤੇ ਤੇ ਤੋਰ ਸਕਦਾ ਹੈ। ਕੋਈ ਵੀ ਸਿੱਖਿਆ ਤੋਂ ਵੱਡਾ ਕੋਈ ਹਥਿਆਰ ਨਹੀਂ ਹੈ।
ਤੇ ਜਿੱਥੇ ਸਰਕਾਰਾਂ ਇਹਦੇ ਵਿੱਚ ਕੋਸ਼ਿਸ਼ ਕਰ ਰਹੀਆਂ ਨੇ, ਉੱਥੇ ਜਨ ਹਿੱਤ ਸਮਿਤੀ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਵੀ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਨੇ। ਮੈਂ ਇਹ ਕਹੂੰਗਾ, ਜਿੰਨੀਆਂ ਸ਼ਖਸੀਅਤਾਂ ਬੈਠੀਆਂ ਨੇ, ਬੱਚੇ ਬੈਠੇ ਨੇ, ਟੀਚਰ ਬੈਠੇ ਨੇ, ਆਪਾਂ ਸਾਰੇ ਹੀ ਮਿਲ ਕੇ ਕੋਸ਼ਿਸ਼ ਕਰੀਏ, ਜਿੱਥੇ ਜਿੰਨਾ ਵੀ ਜਿਹਦਾ ਯੋਗਦਾਨ ਪੈ ਸਕਦਾ, ਉਹ ਚਾਹੇ ਦਸ ਰੁਪਈਏ ਦਾ ਹੋਵੇ, ਦਸ ਹਜ਼ਾਰ ਦਾ ਹੋਵੇ ਜਾਂ ਦਸ ਲੱਖ ਦਾ ਹੋਵੇ, ਇਹ ਮੈਟਰ ਨਹੀਂ ਕਰਦਾ ਹੁੰਦਾ। ਮੈਟਰ ਇਹ ਕਰਦਾ ਹੁੰਦਾ ਕਿ ਸਾਡੀ ਨੀਅਤ ਕੀ ਹੋਈ ਹੈ, ਅਸੀਂ ਕਿਵੇਂ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਤਰੱਕੀ ਕੀਤੀ ਹੈ, ਉਸੇ ਤਰ੍ਹਾਂ ਸਾਰੇ ਲੋਕ ਹੀ ਤਰੱਕੀ ਕਰਨ।
ਕਰ ਤੇ ਇਸ ਤੋਂ ਦੁੱਧ ਵਗੈਰਾ ਤੂੰ ਲੈ। ਜਦੋਂ ਪੰਡਤ ਉਹ ਵੱਛੀ ਲੈ ਕੇ ਆਪਣੇ ਘਰ ਜਾ ਰਿਹਾ ਹੁੰਦਾ, ਰਸਤੇ 'ਚ ਜੰਗਲ ਪੈਂਦਾ ਹੈ। ਬੱਚੋ, ਗੱਲ ਸੁਣਦਾ ਰਹਿਣਾ ਜਰਾ। ਉਹ ਜਦੋਂ ਘਰੇ ਜਾ ਰਿਹਾ ਤਾਂ ਰਸਤੇ 'ਚ ਉਹਨਾਂ ਨੂੰ ਚਾਰ ਠੱਗ ਮਿਲ ਜਾਂਦੇ ਆ ਤੇ ਠੱਗ ਇਹ ਸੋਚਦੇ ਆ ਵੀ ਆਪਾਂ ਇਸ ਤੋਂ ਵੱਛੀ ਅਹ, ਖੋਹਣੀ ਆ, ਵੀ ਆਪਾਂ ਕਿਵੇਂ ਖੋਹੀਏ। ਤਾਂ ਉਹ ਇੱਕ ਵਿਉਂਤ ਬਣਾਉਂਦੇ ਆ। ਤਾਂ ਜਿਵੇਂ ਹੀ ਪੰਡਤ ਜੰਗਲ ਵੱਲ ਨੂੰ ਜਾ ਰਿਹਾ ਹੁੰਦਾ, ਤਾਂ ਪਹਿਲਾਂ ਇੱਕ ਠੱਗ ਬਾਹਰ ਨਿਕਲਦਾ ਝਾੜੀਆਂ 'ਚੋਂ। ਤਾਂ ਉਹ ਪੰਡਤ ਜੀ ਕਹਿੰਦਾ, "ਪੰਡਤ ਜੀ, ਇਹ ਕੁੱਤਾ ਕਿੱਥੇ ਲੈ ਕੇ ਚੱਲੇ ਹੋ?" ਤਾਂ ਪੰਡਤ ਕਹਿੰਦਾ, ਅਹ, "ਭਾਈ ਸਾਹਿਬ, ਇਹ ਕੁੱਤਾ ਨਹੀਂ ਹੈ ਜੀ, ਇਹ ਵੱਛੀ ਹੈ।" ਚਲੋ, ਉਹ ਬੰਦਾ ਅੱਗੇ ਚਲਾ ਜਾਂਦਾ ਹੈ। ਉਹ ਥੋੜੀ ਦੇਰ ਥੋੜੀ ਥੋੜਾ ਹੋਰ ਅੱਗੇ ਜਾਂਦਾ ਹੈ ਤੇ ਦੂਜਾ ਠੱਗ ਆ ਜਾਂਦਾ ਹੈ। ਕਹਿੰਦਾ, "ਪੰਡਤ ਜੀ, ਇਹ ਕੁੱਤਾ ਕਿੱਥੇ ਲੈ ਕੇ ਜਾ ਰਹੇ ਹੋ? ਇਹ ਤਾਂ ਅਹ, ਆਵਾਰਾ ਕੁੱਤਾ ਲੱਗਦਾ ਮੈਨੂੰ।" ਪੰਡਤ ਥੋੜਾ ਜਿਹਾ ਸੋਚਾਂ 'ਚ ਪੈ ਜਾਂਦਾ ਵੀ ਇਹ ਵੱਛੀ ਹੈ, ਮੈਨੂੰ ਕੁੱਤਾ ਕਿਉਂ ਕਹਿ ਰਿਹਾ? ਉਹ ਫੇਰ ਉਹਨੂੰ ਕੋਈ ਸ- ਅਹ ਸਮਝਾ ਕੇ ਚਲਾ ਜਾਂਦਾ, ਜੀ ਵੱਛੀ ਹੈ, ਕੁੱਤਾ ਨਹੀਂ ਹੈ। ਤਾਂ ਥੋੜੀ ਦੇਰ ਜਦੋਂ ਅੱਗੇ ਜਾਂਦਾ ਹੈ, ਤਾਂ ਜਿਹੜੇ ਦੋ ਠੱਗ ਹੈ ਉਹ ਖੜੇ ਹੋ ਜਾਂਦੇ ਆ ਤੇ ਉਹ ਕਹਿਣ ਲੱਗਦਾ, "ਪੰਡਤ ਜੀ, ਇਹ ਕੁੱਤੇ ਦੀਆਂ ਅੱਖਾਂ ਤਾਂ ਲਾਲ ਹੈ, ਤੁਹਾਨੂੰ ਵੱਢ ਲੈਣਗੇ, ਇਹ ਵੱਢ ਲੂਗਾ।" ਤਾਂ ਪੰਡਤ ਸੋਚਾਂ ਦੇ ਮਜਬੂਰ ਹੋ ਜਾਂਦਾ ਵੀ ਸਾਰੇ ਬੰਦੇ ਨੂੰ ਕੁੱਤਾ ਕਹਿ ਰਿਹਾ। ਮੈਨੂੰ ਕਹਿੰਦਾ, ਮੈਨੂੰ ਲੱਗਦਾ ਸ਼ਾਹੂਕਾਰ ਨੇ ਮੇਰੇ ਨਾਲ ਠੱਗੀ ਮਾਰ ਲਈ ਵੀ ਮੈਨੂੰ ਉਹਨੇ ਕੁੱਤਾ ਦਿੱਤਾ। ਉਹ ਵੱਛੀ ਨੂੰ ਉੱਥੇ ਛੱਡ ਕੇ ਚਲਾ ਜਾਂਦਾ ਹੈ ਤੇ ਠੱਗ ਉਹਦੀ ਵੱਛੀ ਲੈ ਕੇ ਚਲੇ ਜਾਂਦੇ ਆ। ਸੋ ਬੱਚਿਓ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਸਿੱਖਿਆ ਦਾ ਤੁਹਾਨੂੰ ਕੀ ਪਤਾ ਲੱਗਦਾ ਹੈ ਵੀ ਉਹ ਪੰਡਤ ਉਹਨਾਂ ਦੀ ਗੱਲਾਂ 'ਚ ਆ ਕੇ ਵੱਛੀ ਛੱਡ ਜਾਂਦਾ ਹੈ। ਤਾਂ ਤੁਸੀਂ ਕੋਈ ਦੱਸ ਸਕਦਾ ਹੈ ਵੀ ਇਹ ਸਿੱਖਿਆ ਤੁਹਾਨੂੰ ਕੀ ਸਿੱਖਿਆ ਦਿੰਦੀ ਹੈ? ਕੀ ਇਹ ਸਟੋਰੀ ਕੀ ਸਿੱਖਿਆ ਦਿੰਦੀ ਹੈ? ਦੱਸ ਸਕਦਾ ਨਾ ਬੱਚੇ ਦੇ ਵਿੱਚੋਂ ਕੋਈ? ਨਹੀਂ। ਮੈਂ ਤੁਹਾਨੂੰ ਦੱਸਦਾ, ਇਹ ਸਟੋਰੀ ਦਾ ਜਿਹੜਾ ਮੋਰਲ ਹੈ ਵੀ ਤੁਸੀਂ ਆਪਣਾ ਦਿਮਾਗ ਦੀ ਵਰਤੋਂ ਕਰੋ, ਲਾਈ ਲੱਗ ਨਾ ਬਣੋ, ਕਿਸੇ ਦੇ ਪਿੱਛੇ ਨਾ ਲੱਗਿਓ।
ਸਾਰੇ ਸਾਹਮਣੇ ਜੀ। ਸ਼ਰਮਾ ਜੀ, ਰੁਕੋ ਜਰਾ, ਰੁਕੋ।
ਖੜ ਜਾ ਇੱਕ ਵਾਰ, ਹਾਂਜੀ।
ਇੱਕ ਮਿੰਟ, ਹਾਂਜੀ, ਸਾਹਮਣੇ ਜਰਾ। ਜੋਸ਼ੀ ਜੀ, ਉੱਪਰ ਆ ਜਾਓ ਫਿਰ।
ਪੰਜ ਮਿੰਟ ਮੈਂ ਸਮਾਨ ਦੇ ਦਿੰਦਾ, ਪੰਜ। ਮਨਜੀਤ ਕੌਰ ਨੂੰ ਵੀ। Government elementary school Arya, ਉਹ ਬੱਚੇ ਆ ਜਾਣ ਪੰਜਾਬੀ ਵਿਭਾਗ ਦੇ, ਮਨਜੀਤ ਕੌਰ ਸਕੂਲ ਦੇ ਬੱਚਿਆਂ ਨੂੰ ਵੀਹ ਇੱਕੀ ਨੰਬਰ।
ਲੱਗ ਮਾਰ, ਲੱਗ ਮਾਰ।
ਨੰਬਰ ਹੈ। ਦਿਓ, ਦਿਓ ਬੱਚਿਆਂ ਦੇ।
ਥੱਲੇ ਬੱਚਿਆਂ
ਸਰ, ਅੱਜ ਦੇ ਜਨਹਿਤ ਸਮਿਤੀ ਦੇ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ ਅੱਜ?
ਬਹੁਤ ਅੱਛਾ ਪ੍ਰੋਗਰਾਮ ਹੋਇਆ ਜੀ।
ਜੀ।
ਸਮਾਜ ਦੇ ਜਿਹੜੇ ਬੰਦੇ, ਸਾਡੇ ਭਰਾ, ਸਾਡੇ ਬੱਚੇ ਥੋੜ੍ਹੇ ਜਿਹੇ ਪਿੱਛੇ ਰਹਿ ਗਏ ਹਨ, ਸਾਡਾ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਜਨਹਿਤ ਸਮਤੀ ਦੇ ਵਿਨੋਦ ਸ਼ਰਮਾ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਗੌ- ਗੌਤਮ ਜੀ, ਇਹਨਾਂ ਨੇ ਬੜਾ ਉਪਰਾਲੇ ਕਰਦੇ ਹਨ।
ਜੀ। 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 ਜੀ।
ਹਰ ਹਫਤੇ ਹੀ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ। ਮੈਨੂੰ ਸਦਾ ਇਨਵੀਟੇਸ਼ਨਾਂ ਹੁੰਦੀਆਂ ਨੇ ਇਹਨਾਂ ਦੀਆਂ ਔਰ ਬੜਾ ਅੱਛਾ ਲੱਗਦਾ ਹੈ ਕਿ ਆਪਣੇ ਦੱਬੇ ਕੁਚਲੇ ਲੋਕਾਂ ਦੇ, ਜਿਹੜੇ ਸਾਡੇ ਕਿਸੇ ਕਾਰਨ ਕਰਕੇ ਪਿੱਛੇ ਰਹਿ ਗਏ ਹਨ, ਉਹਨਾਂ ਨੂੰ ਸਮਾਜ ਦੇ ਵਿਚਕਾਰ ਆਪਣੇ ਬਰਾਬਰ ਲੈ ਕੇ ਆਉਣ ਦਾ ਉਪਰਾਲਾ, ਉਹਨਾਂ ਨੂੰ ਆਰਥਿਕ ਮਦਦ ਕਰਨੀ ਜਾਂ ਉਹਨਾਂ ਨੂੰ ਪੜ੍ਹਾਈ ਵਿੱਚ ਜਾਂ ਬੱਚਿਆਂ ਨੂੰ ਜ਼ਰੂਰਤ ਹੈ ਜਾਂ ਜਿਨ੍ਹਾਂ ਬੱਚਿਆਂ ਨੂੰ ਯੂਨੀਫਾਰਮਾਂ ਦੀ ਜ਼ਰੂਰਤ ਹੈ ਜਾਂ ਜਿਨ੍ਹਾਂ ਨੂੰ ਸਰਦੀ ਕਰਕੇ ਜ਼ਰੂਰਤ ਹੈ ਆਪਣੇ ਸਵੈਟਰਾਂ ਦੀ ਜਾਂ ਕਿਸੇ ਹੋਰ ਚੀਜ਼ ਦੀ, ਸਭ ਕੁਝ ਪੂਰਾ ਕਰਕੇ ਤਾਂ ਕਿ ਸਾਡੇ ਬੱਚਿਆਂ ਨੂੰ ਇਹ ਅਹਿਸਾਸ ਨਾ ਹੋਵੇ ਕਿ ਅਸੀਂ ਪਿੱਛੇ ਰਹਿ ਗਏ ਹਾਂ ਅਤੇ ਅਸੀਂ ਪੜ੍ਹਾਈ ਨਹੀਂ ਕਰ ਸਕਾਂਗੇ।
ਜੀ। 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 ਜੀ।
ਤੇ ਇਸ ਇਹਨਾਂ ਲਫ਼ਜ਼ਾਂ ਨਾਲ ਅੱਜ ਆਨੰਦ ਸਾਹਿਬ ਜੀ ਨੇ, ਗੌਤਮ ਜੀ ਨੇ ਔਰ ਬਾਕੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਬੁਲਾਰਿਆਂ ਨੇ ਬਹੁਤ ਵਧੀਆ ਸਪੀਚਾਂ ਦਿੱਤੀਆਂ ਹਨ ਅਤੇ ਬੱਚਿਆਂ ਨੂੰ ਮੋਟੀਵੇਸ਼ਨ ਦਿੱਤੀ ਹੈ।
ਜੀ।
ਮੇਰੀ ਸਦਾ ਹੀ ਅਰਦਾਸ ਹੈ ਕਿ ਜਨਹਿਤ ਸਮਤੀ ਇਸ ਤਰ੍ਹਾਂ ਹੀ ਕੰਮ ਕਰਦੀ ਰਹੇ ਅਤੇ ਸਮਾਜ ਦੇ ਵਿਚਕਾਰ ਯੋਗਦਾਨ ਪਾਉਂਦੀ ਰਹੇ ਅਤੇ ਅਸੀਂ ਵੀ ਇਹਨਾਂ ਨਾਲ ਲੱਗ ਕੇ ਆਪਣਾ ਵੀ ਜੀਵਨ ਸਫਲਾ ਕਰਦੇ ਰਹੀਏ।
Thank you. ਹਾਂਜੀ ਸਰ, ਗੌਤਮ ਜੀ, ਅੱਜ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ।
ਜਨਹਿਤ ਸਮਤੀ ਵੱਲੋਂ ਅੱਜ ਪ੍ਰਭਾਤ ਪਰਵਾਨਾ trade union memorial centre ਦੇ ਅੰਦਰ ਦੋ ਸੌ ਤੋਂ ਵੱਧ ਬੱਚਿਆਂ ਨੂੰ, ਡਿਫਰੈਂਟ ਜੋ ਗੌਰਮੈਂਟ ਸਕੂਲਸ ਦੇ ਬੱਚੇ ਨੇ, ਉਹਨਾਂ ਨੂੰ ਡਰੈਸਿਸ, ਜਰਸੀਆਂ ਅਤੇ ਕਾਪੀ ਬੁੱਕਸ ਦਿੱਤੀਆਂ ਗਈਆਂ ਔਰ ਇਸ ਦੇ ਨਾਲ ਦੋ ਲੜਕੀਆਂ ਜਿਨ੍ਹਾਂ ਦੀ ਮੈਰਿਜ ਦੇ ਲਈ ਸਹਾਇਤਾ ਕੀਤੀ ਗਈ ਹੈ ਔਰ ਕੁਝ ਇੱਕ ਸਾਡੇ ਨੀਡੀ ਸੈਕਸ਼ਨਸ ਦੇ ਜਿਹੜੇ ਸਾਡੇ ਵਸਨੀਕ ਨੇ, ਉਹਨਾਂ ਨੂੰ ਰਾਸ਼ਨ ਦੀ ਹੈਲਪ ਕੀਤੀ ਗਈ ਹੈ।
ਜੀ। ਜੀ।
ਜਨਹਿਤ ਸਮਤੀ ਇਸੇ ਢੰਗ ਦੇ ਨਾਲ ਹਮੇਸ਼ਾ, ਭਾਵੇਂ ਉਹ ਐਨਵਾਇਰਮੈਂਟ ਦੀ ਗੱਲ ਹੋਵੇ, ਐਜੂਕੇਸ਼ਨ ਦੀ ਗੱਲ ਹੋਵੇ, ਹੈਲਥ ਦੀ ਗੱਲ ਹੋਵੇ, ਡਿਫਰੈਂਟ ਪ੍ਰੋਜੈਕਟਸ ਦੇ ਰਾਹੀਂ ਇਹ ਅਸੀਂ ਜੋ ਡਿਸਟਰੀਬਿਊਸ਼ਨ ਫੰਕਸ਼ਨ ਕਰਦੇ ਰਹਿੰਦੇ ਹਾਂ। ਔਰ ਅੱਜ ਇਸ ਫੰਕਸ਼ਨ ਦੇ ਦੌਰਾਨ ਸਾਡੇ ਬਹੁਤ ਹੀ ਉੱਘੇ ਜਿਹੜੇ ਸਾਡੇ ਗੈਸਟ ਆਫ ਆਨਰ ਸੀਗੇ, ਜਿਨ੍ਹਾਂ ਦੇ ਅੰਦਰ ਸਰਦਾਰ ਪ੍ਰੀਤ ਮੋਹਨ ਸਿੰਘ ਜੀ, ਜੋ ਖਾਸ ਤੌਰ 'ਤੇ ਯੂ ਐਸ ਤੋਂ ਇੱਥੇ ਹਰ ਸਾਲ ਆਉਂਦੇ ਨੇ ਔਰ ਡਿਫਰੈਂਟ ਪ੍ਰੋਜੈਕਟਸ ਦੇ ਵਿੱਚ ਹੈਲਪ ਕਰਦੇ ਨੇ, ਸਾਡੇ ਸ਼੍ਰੀ ਐਸ ਐਸ ਆਨੰਦ, ਜੀ ਐਸ ਆਨੰਦ ਜੀ, ਜੋ ਰੀਜਨਲ ਡਾਇਰੈਕਟਰ ਰਿਟਾਇਰਡ ਸਾਡੇ ਐਨ ਆਈ ਐਸ ਦੇ ਨੇ, ਉਹਨਾਂ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਔਰ ਸ਼੍ਰੀ ਬਲਜਿੰਦਰ ਸਿੰਘ ਜੀ ਪੰਜਾਬ ਕੇਸਰੀ ਤੋਂ, ਉਹਨਾਂ ਨੇ ਸਾਡੇ।
ਜੀ। ਜੀ। ਜੀ।
ਬੱਚਿਆਂ ਦਾ ਹੌਸਲਾ ਵਧਾਉਣ ਦੇ ਲਈ ਔਰ ਸਾਡੇ ਹੋਰ ਬਹੁਤ ਸਾਰੇ ਡੋਨਰਸ ਔਰ ਸਾਡੇ ਟੀਚਰਸ ਅਤੇ ਸਟੂਡੈਂਟਸ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਢੰਗ ਦੇ ਪ੍ਰੋਗਰਾਮ ਕਰਦੇ ਰਹਾਂਗੇ।
ਸ਼ਰਮਾ ਜੀ, ਬੜੀ ਵੱਡੀ ਕਹਾਵਤ ਹੈ, "ਨੇਕੀ ਕਰ ਦਰਿਆ ਮੇ ਡਾਲ।" ਤੁਹਾਡੀ ਕਹਾਵਤ ਬੜੀ ਸੱਚ ਬੈਠਦੀ ਹੈ। ਇੰਨਾ ਵੱਡਾ ਉਪਰਾਲਾ ਅੱਜ ਦੇ ਟਾਈਮ ਦੀ ਜੋ ਕੋਈ ਦਸ ਰੁਪਏ ਨਹੀਂ ਦੇ ਸਕਦਾ, ਤੁਸੀਂ ਇੰਨੀ ਵੱਡੀ ਮਦਦ ਲੋਕਾਂ ਵਿੱਚ ਕਰਦੇ ਹੋ, ਕੀ ਕਹਿਣਾ ਚਾਹੋਗੇ?
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਸਾਡੇ ਪ੍ਰਧਾਨ ਗੌਤਮ ਜੀ, ਸਾਡੇ ਪ੍ਰੀਤ ਮੋਹਨ ਜੀ ਯੂ ਐਸ ਏ ਤੋਂ, ਬਲਜਿੰਦਰ ਸ਼ਰਮਾ ਜੀ, ਛਾਬੜਾ ਜੀ, ਸਾਡੇ ਜੋਸ਼ੀ ਜੀ, ਡੀਪੀ ਸਿੰਘ ਜੀ, ਪ੍ਰੈਸ਼ਰ ਸਰ, ਸਾਡੇ ਡਾਕਟਰ ਮੰਨਨ ਜੀ ਤੇ ਨਿਖਲ ਜੀ, ਜਿਨ੍ਹਾਂ ਨੇ ਸਾਨੂੰ ਅੱਜ ਬਰਤਨ ਡੋਨੇਟ ਕੀਤੇ ਹੈ, ਪਲੱਸ ਸਾਡੇ ਅ, ਆਨੰਦ ਸਾਹਿਬ ਤੇ ਮੈਸਮਪੁਰੀ ਜੀ।
ਜੀ। ਜੀ। ਜੀ। ਜੀ। ਜੀ। ਜੀ।
ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। ਇੱਕ ਸਾਡੇ ਅ, ਆਸਟ੍ਰੇਲੀਆ ਤੋਂ ਆਏ ਸੀ, ਕੀ ਨਾਂ, ਜੁਗਰਾਜ ਸਿੰਘ।
ਜੀ। ਜੀ।
ਆਸਟ੍ਰੇਲੀਆ ਵਾਲੇ। ਤੇ ਸਾਡੇ ਆਸਟ੍ਰੇਲੀਆ ਤੋਂ ਗੁਰਲਾਲ ਸਿੰਘ ਜੀ ਆਏ ਸੀ।
ਗੁਰਲਾਲ ਸਿੰਘ। ਜੀ।
ਤੇ ਇੱਕ ਸਾਨੂੰ ਜਿਹੜਾ ਇੱਥੇ ਅੱਜ ਅ, ਫੀਸ ਵਾਸਤੇ ਸਾਨੂੰ ਡੋਨੇਟ ਕੀਤਾ ਸੁਰੇਸ਼ ਗੋਲ ਜੀ ਨੇ, ਜੋ ਗੁੜਗਾਵਾਂ ਹੈਗੇ।
ਜੀ। ਜੀ।
ਤੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਅੱਜ ਅਸੀਂ ਤਕਰੀਬਨ ਚਾਲੀ ਬੱਚਿਆਂ ਨੂੰ ਫੀਸ ਦਿੱਤੀ ਹੈ, ਤਕਰੀਬਨ ਪੱਚੀ ਕੁ ਤੀਹ ਕੁ ਹਜ਼ਾਰ ਰੁਪਇਆ ਹਰ ਮੰਥਲੀ ਉਹਨਾਂ ਨੂੰ ਫੀਸ ਦੇਈਦਾ ਕੁਆਟਰਲੀ।
ਜੀ।
ਪਲੱਸ ਦੋ ਲੜਕੀਆਂ ਦੀ ਮੈਰਿਜ ਸੀ, ਜਿਨ੍ਹਾਂ ਨੇ ਸਾਡੇ ਤੋਂ ਸਿਲਾਈ ਸਿੱਖੀ ਸੀ, ਉਹਨਾਂ ਦੀ ਮੈਰਿਜ ਵਾਸਤੇ ਤਿੰਨ ਅਸੀਂ ਬੰਦਿਆਂ ਨੂੰ ਰਾਸ਼ਨ ਦਿੱਤਾ।
ਜੀ।
ਦੋ ਬੱਚੇ ਹੋਰ, ਇੱਕ ਪਲੱਸ ਟੂ ਅਤੇ ਇੱਕ ਬੀਕੌਮ, ਉਹਨਾਂ ਨੂੰ ਅਸੀਂ ਫੀਸ ਦਿੱਤੀ ਹੈ। ਪਲੱਸ ਦੋ ਮੈਡੀਕਲ ਹੈਲਪ ਕੀਤੀ ਹੈ।
ਜੀ।
ਇੱਕ ਦੀਆਂ ਕਿਡਨੀਆਂ ਖਰਾਬ ਸੀ, ਇੱਕ ਨੂੰ ਕੈਂਸਰ ਹੈ, ਪੰਜ ਹਜ਼ਾਰ ਰੁਪਏ ਉਹਨਾਂ ਨੂੰ ਦਿੱਤਾ।
ਜੀ।
ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਮੈਕਸੀਮਮ ਲੋਕਾਂ ਦੀ ਅਸੀਂ ਹੈਲਪ ਕਰ ਸਕੀਏ।
ਜੀ।
ਉਹ ਸਾਡੇ ਪ੍ਰੋਜੈਕਟ ਚੱਲ ਰਹੇ ਆਲਰੇਡੀ, ਚਾਹੇ ਸਾਡਾ ਐਜੂਕੇਸ਼ਨ ਦਾ ਹੈ, ਚਾਹੇ ਸਾਡਾ ਮੈਡੀਕਲ ਦਾ ਹੈ, ਚਾਹੇ ਸਾਡਾ ਪਲਾਂਟੇਸ਼ਨ ਦਾ ਹੈ।
ਜੀ। ਜੀ। ਜੀ।
ਅੱਜ ਅਸੀਂ ਸੌ ਤੋਂ ਬੱਚਿਆਂ ਨੂੰ ਉੱਪਰ ਜ਼ਿਆਦਾ ਜਰਸੀਆਂ ਦਿੱਤੀਆਂ, ਜਿਹੜੇ ਡਿਫਰੈਂਟ ਦਸ ਸਕੂਲਾਂ ਦੇ ਬੱਚੇ ਸੀ।
ਜੀ।
ਤੇ ਉਹਨਾਂ ਨੂੰ ਅਸੀਂ ਨੋਟਬੁੱਕ ਵੀ ਦਿੱਤੀਆਂ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਪ੍ਰੋਜੈਕਟ ਦੇ ਨਾਲ ਜੁੜੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਸੁਸਾਇਟੀ ਯੂਜ਼ ਕਰਦੇ ਹਾਂ।
ਜੀ। ਜੀ।
ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਖੁੱਲ੍ਹ ਕੇ ਸਾਨੂੰ ਜੇ ਅਮਾਊਂਟ ਡੋਨੇਟ ਕਰੋਗੇ, ਉਸਨੂੰ ਹੋਰ ਅੱਛੇ ਕੰਮ ਤੇ ਸੁਸਾਇਟੀ ਨੂੰ, ਸੁਸਾਇਟੀ ਅਸੀਂ ਕਿਵੇਂ ਸੇਵਾ ਕਰ ਸਕੀਏ, ਕਿਵੇਂ ਲੋਕਾਂ ਦੀ ਹੈਲਪ ਕਰ ਸਕੀਏ, ਹਮੇਸ਼ਾ ਅਸੀਂ ਕਰਦੇ ਰਹਿੰਦੇ ਹਾਂ।
ਜੀ।
ਇੱਕ ਸੌ ਉਨੱਤੀ ਤਰੀਕ ਨੂੰ ਅਸੀਂ ਫਲਾਵਰ ਸ਼ੋਅ ਲਗਾ ਰਹੇ ਹਾਂ। ਸਾਡਾ ਚਿਲਡਰਨ ਪਾਰਕ, ਅਸੀਂ ਅੱਠ ਪਾਰਕ ਡਿਵੈਲਪ ਕੀਤੇ ਹੋਏ।
ਜੀ।
ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸੰਡੇ ਵਾਲੇ ਦਿਨ ਜ਼ਰੂਰ ਆਓ। ਉਹਦੇ ਨੂੰ ਵੀ ਅਸੀਂ ਜਿਹੜੇ ਰੈਗਰ ਹੈ, ਕੂੜਾ ਚੱਕਦੇ ਹਾਂ, ਉਹਨਾਂ ਨੂੰ ਅਸੀਂ ਡੇਢ ਸੌ ਤੋਂ ਉੱਪਰ ਨੂੰ ਅਸੀਂ ਜੈਕਟ ਡਿਸਟਰੀਬਿਊਟ ਕਰਾਂਗੇ।
ਜੀ। ਜੀ।